ਮਿੰਟੂ ਜੀ, ਗੱਲਾਂ ਬਾਤਾਂ ਵੱਲ ਆਪਾਂ ਜਰਾ ਆਈਏ। ਇੱਕ ਸਾਡੇ ਕੋਲੇ ਜਰਾ ਕਿ ਇੱਕ ਪਹੁੰਚਿਆ ਸੀ ਪ੍ਰੈਸ ਨੋਟ, ਉਹਦੀ ਗੱਲ ਆਪਾਂ ਜ਼ਰੂਰ ਕਰ ਲਈਏ ਜੀ।
ਜੀ ਜ਼ਰੂਰ ਜ਼ਰੂਰ, ਇਹ ਵੀ ਜ਼ਰੂਰੀ ਹੈ।
ਤਾਂ ਹਾਂ, ਇਹ ਜਰਾ ਪਹੁੰਚਿਆ ਹੋਇਆ ਜੀ ਮਾਨ ਸਾਹਿਬ ਤੱਕ ਇਹਨਾਂ ਨੇ ਵੈਸੇ ਪਹੁੰਚਾਇਆ ਹੋਇਆ, ਪਰ ਇਹ ਕਹਿੰਦੇ ਕਿ ਬਾਈ ਫਿਰ ਵੀ ਸਾਡੀ ਗੱਲ ਕਰੋ, ਕੀ ਪਤਾ ਸਰਕਾਰ ਸੁਣ ਲੇ, ਕਿਉਂਕਿ ਤੁਹਾਨੂੰ ਪਤਾ ਸਰਕਾਰ ਬਾਰ-ਬਾਰ ਇਦਾਂ ਦੀ ਹੈ, ਲਾਰੇ ਲੱਪੇ ਤਾਂ ਬਹੁਤ ਚੱਲਦੇ, ਖਾਸ ਕਰਕੇ ਬਸ ਜਥੇਬੰਦੀਆਂ ਦਾ ਵਿਚਾਰੀਆਂ ਇਸ ਗੱਲੋਂ ਬਹੁਤ ਦੁਖੀ ਹੈ ਜੀ।
ਲਾਰਾ ਲੱਪਾ, ਲਾਰਾ ਲੱਪਾ।
ਇਹ ਦਰਅਸਲ ਹੈਗੇ ਮਿੰਟੂ ਜੀ ਪੰਜਾਬ ਪੁਲਿਸ ਦੀ ਭਰਤੀ 2016 ਦੀ ਵੇਟਿੰਗ ਲਿਸਟ ਕਲੀਅਰ ਕਰਨ ਬਾਰੇ। ਇਹ ਕਹਿੰਦੇ ਕਿ ਹਾਂ, ਸਾਨੂੰ ਨੌਕਰੀ ਦਿਓ ਜੀ, ਸਾਡਾ ਜਿਹੜਾ, ਕਿਉਂਕਿ ਜੁਆਇਨਿੰਗ ਹੀ ਕਰਾਉਣ ਵਾਲੀ ਹੈ ਇਕੱਲੀ ਵੇਟਿੰਗ ਨੂੰ, ਜਿੰਨੇ ਹੁੰਦੇ ਐਲੀਜੀਬਲ ਕਰਕੇ ਕਰਵਾ ਲਓ।
ਬਹੁਤ ਲੰਬਾ ਸਮਾਂ ਹੋ ਗਿਆ।
ਇਹ ਕਹਿੰਦੇ 2016 ਦੇ ਵਿੱਚ ਭਰਤੀ ਦੇ ਉਮੀਦਵਾਰ ਆ ਜੀ, ਐਡਵਰਟਾਈਜ਼ਮੈਂਟ ਨੰਬਰ ਹੈ ਜਿਹੜੀ 1/2016, ਤੁਸੀਂ ਦੇਖ ਲਓ 2016 ਦੇ ਵਿੱਚ ਐਡਵਰਟਾਈਜ਼ਮੈਂਟ ਆਈ ਸੀਗੀ। ਫਿਰ ਇਹ ਕਹਿੰਦੇ ਕਿ ਜਿਹਦੇ ਵਿੱਚੋਂ 5881 ਉਮੀਦਵਾਰਾਂ ਨੂੰ ਜਿਹੜਾ ਇਹਨਾਂ ਨੇ ਕੀ ਕੀਤਾ ਜੀ, ਨਜ਼ਦੀਕ ਪੰਜਾਬ ਮੰਡੀ ਬੋਰਡ ਫੇਸ 1 ਮੋਹਾਲੀ ਦੇ ਵਿੱਚ ਇਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ, ਬਾਕੀ ਰਹਿੰਦਿਆਂ ਨੂੰ ਵੇਟਿੰਗ ਲਿਸਟ ਦੇ ਵਿੱਚ ਰੱਖ ਲਿਆ। ਫਿਰ ਅਗਸਤ 17 ਆ ਗਿਆ, ਉਹ ਤੋਂ ਬਾਅਦ 50% ਦਾ ਮੈਡੀਕਲ ਕਰਾ ਦਿੱਤਾ, ਡਾਕੂਮੈਂਟ ਵੈਰੀਫਿਕੇਸ਼ਨ ਕਰਾ ਦਿੱਤੀ, ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ ਜੀ। ਮਤਲਬ ਪ੍ਰੋਸੈਸ ਕਰਾ ਕੇ ਰੱਖ ਲਿਆ, ਮਤਲਬ ਇਹ ਹੈ ਕਿ ਵਿੱਚ ਵਿਚਾਲੇ ਲਟਕਾ ਦਿੱਤੇ, ਨਾ ਇੱਧਰ ਦੇ ਨਾ ਉੱਧਰ ਦੇ।
ਮੈਂ ਦੇਖੋ, ਮਾਨ ਸਾਹਿਬ ਅਕਸਰ ਆਪਣੇ ਭਾਸ਼ਣਾਂ 'ਚ ਇੱਕ ਗੱਲ ਕਹਿੰਦੇ, ਚਲੋ ਤੁਸੀਂ ਕੋਈ ਰੱਖਣਾ, ਵੈਸੇ ਮੌਜੂ ਤੇ ਆ ਗਿਆ ਗੱਲਬਾਤ ਦਾ।
ਹਾਂ, ਹਾਂਜੀ, ਤਾਂ ਇਹ ਇਹਨਾਂ ਦੀ ਮੰਗ ਆ, ਕਹਿੰਦੇ ਵੀ ਸਾਨੂੰ ਆ ਜਿਹੜਾ ਘੱਟੋ ਘੱਟ ਵੀ ਜਿਹੜੇ ਸਾਡੇ ਅਸੀਂ ਵਿੱਚ ਵਿਚਾਲੇ ਲਟਕੀ ਜਾਂਦੇ ਸਰ, ਇੱਕ ਤਰਫਾ ਹੋ ਜੇ, ਘੱਟੋ ਘੱਟ ਸਾਨੂੰ ਜੁਆਇਨਿੰਗ ਤਾਂ ਕਰਾ ਲਓ ਯਾਰ, ਅਸੀਂ ਸਰਕਾਰ ਦੀ ਪ੍ਰਾਪਰਟੀ ਹੈ ਤੇ ਸਾਨੂੰ ਲਵਾਰਿਸ ਛੱਡ ਕੇ ਰੱਖ ਰੱਖਿਆ।
ਤੇ ਕਮਾਲ ਦੀ ਗੱਲ ਹੈ ਕਿ ਮਾਨ ਸਾਹਿਬ ਜਦੋਂ ਵੀ ਭਾਸ਼ਣ ਕਰਦੇ ਆ, ਤੁਸੀਂ ਵੇਖਿਆ ਹੋਣਾ, ਉਹ ਅਕਸਰ ਕਿਹਾ ਕਰਦੇ ਆ ਕਿ ਮੈਂ ਇਹੋ ਜਿਹੀ ਭਰਤੀ ਦਾ ਪ੍ਰਬੰਧ ਕੀਤਾ ਕਿ ਹੁਣ ਕੋਈ ਚੀਜ਼ ਲਟਕਦੀ ਨਹੀਂ।
ਜੀ,
ਅੱਗੇ ਤੇ ਇਦਾਂ ਹੋ ਜਾਂਦਾ ਸੀ, ਉਦਾਂ ਹੋ ਜਾਂਦਾ ਸੀਗਾ। ਨਹੀਂ, ਬਹੁਤ ਕੁਝ ਲਟਕਵਾਂ ਹੈ। ਚਾਹੇ ਉਹ ਆਪਾਂ ਦੇਖੀਏ 1100 ਕਿੰਨੇ ਵਾਲਾ ਮਸਲਾ ਸੀਗਾ, ਪ੍ਰੋਫੈਸਰਾਂ ਦੀ ਭਰਤੀ ਵਾਲਾ ਹੋਵੇ, 1158, 1159 ਕਹਿ ਦੇਣ ਲੱਗਾ ਸੀ ਮੈਂ, ਚਲੋ ਨੇੜੇ ਹੀ ਸੀਗਾ।
1158 ਵਾਲੇ ਜੀ। ਜੀ
ਤੇ ਇਸ ਤੋਂ ਇਲਾਵਾ ਇਹ ਆ ਹੋਰ ਕਈ ਭਰਤੀਆਂ ਨੇ, ਈਵਨ that ਕਿ ਇਸੇ ਤਰ੍ਹਾਂ ਦੇ ਇੱਕ ਭਰਤੀਆਂ ਵਾਲੇ ਮਾਮਲੇ 'ਚ ਇੱਕ ਜੱਜ ਨੇ ਟਿੱਪਣੀ ਕੀਤੀ ਸੀ ਕਿ ਪੰਜਾਬ ਵਾਲੇ ਸਾਡਾ ਸਮਾਂ ਕਿਉਂ ਜਾਇਆ ਕਰਦੇ ਆ, ਕਦੇ ਤੇ ਨਿਯਮਾਂ ਦੀ ਪਾਲਣਾ ਕਰ ਲਿਆ ਕਰੋ।
ਜੀ।
ਇਹ ਟਿੱਪਣੀ ਹੈ ਹਾਈ ਕੋਰਟ ਦੇ ਜੱਜ ਦੀ।
ਜੀ ਜੀ।
ਤਾਂ ਤੁਸੀਂ ਯਾਰ ਆ ਜਿਹੜੇ ਬੱਚੇ ਆ, ਇਹਨਾਂ ਨੂੰ ਵੇਟਿੰਗ ਲਿਸਟ 'ਚ ਪਾਇਆ। ਪਹਿਲੀ ਗੱਲ ਤੇ ਇਹ ਹੈ ਕਿ ਵੇਟਿੰਗ ਲਿਸਟ ਇੱਕ ਐਡੀ ਕਿਹੜੀ ਵੇਟਿੰਗ ਹੁੰਦੀ ਹੈ ਕਿ ਬੰਦਾ 5-5 ਸਾਲ, 4-4 ਸਾਲ, 6-6 ਸਾਲ ਵੇਟ ਹੀ ਕਰੀ ਜਾਵੇ। ਉਹਦਾ ਤੇ ਵੇਟ ਕਰ ਕਰਕੇ ਵੇਟ ਹੀ ਘਟ ਗਿਆ ਹੋਣਾ। ਇਹ ਕਿਸ ਤਰ੍ਹਾਂ ਦੀ ਕਹਾਣੀ ਹੈ ਸਾਡੇ ਸਿਸਟਮ ਦੀ ਕਿ ਜਿਨ੍ਹਾਂ ਨੇ ਸਾਰੀ ਯੋਗਤਾ ਪੂਰੀ ਕਰ ਲਈ ਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਮੁਕੰਮਲ ਤੌਰ ਤੇ ਜੁਆਇਨਿੰਗ ਕਰਵਾਉਂਦੇ? ਜ਼ਰੂਰ ਕਰਵਾਉਣਾ ਚਾਹੀਦਾ ਇਹਨਾਂ ਨੂੰ ਜੁਆਇਨ, ਤੇ ਅਸੀਂ ਦਰਖਾਸਤ ਕਰਦੇ ਹਾਂ, ਮਿੰਨਤ ਕਰਦੇ ਹਾਂ, ਤਰਲਾ ਕਰਦੇ ਹਾਂ।
ਹਾਂ, ਨਹੀਂ ਹੋਣੀ ਚਾਹੀਦੀ ਜੀ, ਸਰਕਾਰ ਦੀ ਪ੍ਰਾਪਰਟੀ ਕਿੱਥੇ ਤੋਂ ਉਦੋਂ ਤੋਂ ਲੈ ਕੇ ਹੁਣ ਤੱਕ ਕੰਮਕਾਜ ਕਰਨਾ ਸੀ, ਫਾਈਨੈਂਸ਼ੀਅਲ ਤੌਰ ਦੇ ਉੱਤੇ ਵੀ ਸੈੱਟ ਹੋ ਜਾਂਦੇ, ਸਰਕਾਰ ਦਾ ਕਿੰਨਾ ਕੰਮਕਾਜ ਜਿਹੜਾ ਲੋਕਿਆ ਵਰਕਲੋਡ ਆ ਉਹ ਵੀ ਘਟਣਾ ਸੀਗਾ।
ਜੀ
ਨਾਲ ਦੀ ਨਾਲ ਇਹਨਾਂ ਨੇ ਕਹਿ ਲਓ ਕਿ ਬਾਈ ਦੂਜੇ ਮੁਲਾਜ਼ਮ ਆ ਜਿਹੜੇ, ਉਹਨਾਂ ਨੂੰ ਵੀ ਥੋੜ੍ਹਾ ਸੁੱਖ ਦਾ ਸਾਹ ਹੋਣਾ ਸੀ, ਕਿਉਂਕਿ ਕੰਮ ਤਾਂ ਵੰਡਿਆ ਜਾਂਦਾ ਮਿੰਟੂ ਜੀ।
ਜੀ ਬਿਲਕੁਲ।
ਹੁਣ ਕਿੱਥੇ ਸਾਰੀਆਂ ਚੀਜ਼ਾਂ ਵਿਚਾਰੇ ਲਟਕਦੇ ਫਿਰਦੇ ਹੈਗੇ।